ਲੈ ਕੇ ਆਇਆ ਵੇ।
ਮੈਂ ਲਾਈ ਨਹੀਂ, ਮੈਂ ਕਿਵੇਂ ਸਹੀ।
ਓ ਦੇ ਜੀ, ਆ ਜਾ, ਚਲਾ ਜਾ।
ਉਹਨੂੰ ਟੈਨਸ਼ਨ ਪਈ ਆ ਵੀ ਲੈ ਨਾ ਜਾਵੇ ਵੇ।
ਚਲਾ ਜਾ। ਓਕੇ ਓਕੇ ਦੇ ਜੀ, ਓਕੇ।
ਫੜ ਲਾ ਬੇਬੀ ਨੂੰ। ਹਾਂ, ਵੇਲਾ ਨਾਲ ਹੀ ਰਹਿੰਦੀ ਉਹ।
ਆ ਇਹ ਵੀ ਉੱਤੋਂ ਤੱਕ ਹੀ ਆ ਬੇਬੇ।
ਕੀ?
ਆ ਚੱਕ ਸਲਵਾਰ ਦਾ ਪਹੁੰਚਾ ਚੱਕੀ, ਮਾੜਾ ਚੱਕ ਕੇ ਵਿਖਾਈ ਇਹਨੂੰ।
ਨਹੀਂ ਨਹੀਂ।
ਮੈਂ ਇਹਨੂੰ ਸਲਵਾਰ
ਕੀ?
ਮੈਂ ਵੈਸੇ ਨਹੀਂ ਪਾਈਆਂ, ਮੇਰਾ ਜੀ ਨਹੀਂ ਕੀਤਾ ਸੌਕਸ ਪਾਉਣ ਨੂੰ।
ਅੱਛਾ, ਮੇਰੇ ਪੈਰ ਬੜੇ ਠਰਦੇ ਆ, ਮੈਂ ਤਾਂ ਪਾਈਆਂ।
ਮੈਂ ਇਹਨੂੰ ਦਿੱਤੀਆਂ ਇਹਦੇ ਨਾਲ ਦੀਆਂ।
ਹਾਂ।
ਦੋ ਜੋੜੇ ਤੇ ਪਾ ਕੇ ਨਹੀਂ ਆਈ।
ਹਾਏ ਮੈਂ
ਉਹ ਕਿੱਧਰ ਨਿਕਲ ਗਏ ਆ ਵੇ ਮੁੰਡਿਆ?
ਮੈਂ ਮੋਟੀਆਂ ਲੈ ਕੇ ਆਉਣੀਆਂ। ਤੇਰੀਆਂ ਮੈਂ ਰੱਖ ਤਾਂ ਲਈਆਂ ਏ।
ਹੈ ਨਾਨਕਾ ਮੇਲ ਅੱਜ ਫੇਰ।
ਆਈ ਆ ਫਿਰ ਕੱਲ ਕੱਲ ਰੋਟੀ ਖਾਣੀ ਨਹੀਂ ਨਹੀਂ ਮਾਏ ਨਹੀਂ, ਇਹ ਦਲੇਰ ਆਇਆ ਕੱਲ ਕੱਲਿਆ, ਅੱਜ ਫੇਰ ਆਇਆ।
ਆਏ ਆ ਮੈਨੂੰ ਕੁੱਟਦਾ ਏ। ਤੇਰੀ ਤਾਂ ਮੈਂ ਵੀਡੀਓ ਬਣਾ ਲਈ, ਹੁਣ ਮੇਰੇ ਮੰਮਾ ਨੇ ਵੇਖਣੀ, ਵੇਖੀ ਫਿਰ ਤੈਨੂੰ ਛਿੱਤਰ ਪੈਣਗੇ।
ਆਈ ਤਾਂ ਹੁਣ ਸਾਡੀ ਤਾਂ ਉਹ ਗੱਲ ਆ, ਉਹਨੇ ਦਿਨ ਜਿੰਨੇ ਦਿਨ ਜਾਂਦੇ ਨੇ।
ਮੰਮੀ ਦਾ ਡਾਇਲੋਗ ਨਹੀਂ ਸੁਣਿਆ? ਉਹ ਉਧਰ ਵੀ ਡਰਨ ਡਈ। ਮੰਮੀ ਦਾ ਡਾਇਲੋਗ ਨਹੀਂ ਸੁਣਿਆ? ਮਾਏ ਨੀ ਦਲੇਰ ਆਇਆ ਕੱਲ ਕੱਲੇ, ਅੱਜ ਫੇਰ ਆਇਆ।
ਸਹੀ ਗੱਲ ਏ।
ਸਹੀ ਗੱਲ ਹੈ।
ਹਾਂਜੀ ਹਾਂਜੀ, ਸਹੀ ਗੱਲ।
ਆਖਣ ਜੋਗੇ ਤਾਂ ਨਹੀਂ ਵੀ ਤੁਸੀਂ ਆਏ ਨਹੀਂ ਹੈਗੇ।
ਹਾਂਜੀ, ਫਿਰ ਅਸੀਂ ਲਾਮਾ ਵੀ ਨਹੀਂ ਨਾ ਦੇ ਸਕਦੇ।
ਹਾਂ, ਦੇ ਨਹੀਂ ਸਕਦੇ।
ਵਾਕਈ।
ਮਗਰੋਂ ਹੀ ਠੰਡੇ ਜਿਹੇ ਹੋ ਕੇ ਬਹਿ ਜਾਂਦੇ।
ਉਧਰ ਦੀ ਨਾ ਨਿਕਲਦਾ ਹੋਊ।
YouTube family, ਅਸੀਂ ਸਵੇਰ ਦੇ ਚੱਲੇ ਹੋਏ ਆ 1:30 ਵਜੇ ਦੇ। ਤੇ ਇਹ ਕੌਣ ਕੌਣ ਚੱਲੇ ਹੋਏ ਆ ਵੇਖ ਲਓ ਤੁਸੀਂ, ਮੰਮੀ, ਭਾਬੀ, ਅਸੀਂ ਸਾਰੇ। ਤੇ ਅਸੀਂ ਹੁਣ ਪਹੁੰਚ ਚੱਲੇ ਸਰਾਵੀ, ਸਰਾਵੀ ਆ ਗਏ ਆ। ਤੇ ਇੱਥੋਂ ਹੋ ਕੇ ਉਸ ਤੋਂ ਬਾਅਦ ਜਾਵਾਂਗੇ ਦੀਦੀ ਕੋਲ ਤੇ ਇੱਥੇ ਮਿਲ ਗਿਲ ਲਈਏ, ਘੰਟਾ ਕੁ ਰੁਕਾਂਗੇ, ਚਾਹ ਪਾਣੀ ਪੀ ਕੇ ਤੇ ਫਿਰ ਚੱਲਦੇ ਆ ਅੱਗੇ। ਤੇ ਤੁਹਾਨੂੰ ਪਤਾ ਹੀ ਹੈ ਸਰਾਵੀ ਅਸੀਂ ਅੱਗੇ ਵੀ ਆਉਂਦੇ ਰਹਿੰਦੇ, ਤੁਹਾਨੂੰ ਮਿਲਾਉਂਦੇ ਰਹਿੰਦੇ ਆ ਸਾਰਿਆਂ ਨਾਲ। ਤੇ ਉੱਥੋਂ ਹੋ ਕੇ ਤੇ ਫਿਰ ਜਾਂਦੇ ਆ।
ਉਹ ਬੁੜੀ।
ਈਥਨ।
ਇਹਨਾਂ ਦੀ ਬਾਹਰ ਬਸਤੀ 'ਚ ਰਹਿ ਜਾਂਦੀ ਹੈ ਨਾ ਮੰਮੀ।
ਥੱਕ ਗਿਆ? ਇਹਨਾਂ ਨੇ ਖੇਤਾਂ 'ਚ ਘਰ ਬਣੇ ਹੋਏ ਨਾ।
ਉਹ ਗੁਰਦੁਆਰਾ ਸਾਹਿਬ।
ਚਲੋ।
ਵਾਪਸ ਸਿੱਧੀ ਜਾਂਦੇ ਆ। ਥੋੜੀ ਜਿਹੀ ਉਰਾਂ ਕਰਕੇ। ਅੱਛਾ, ਉੱਥੇ ਰਹਿ ਗਿਆ।
ਆਪਾਂ ਜਦੋਂ ਅੰਦਰ ਜਾਵਾਂਗੇ ਉਦੋਂ ਬਣਾਉਣੀ।
ਯੈਸ, ਵੀ ਫੋਰਗੋਟ।
ਚੇਤਾ ਭੁੱਲ ਗਿਆ।
ਦਾਦੀ।
ਨਹੀਂ ਨਹੀਂ, ਦੂਰ ਹੀ ਆ ਭੈਣੇ। ਉਧਰ ਵੇਖ ਕੈਮਰਾ।
ਦਾਦੀ ਦਾ ਉਹੀ ਕੰਮ ਹੋ ਗਿਆ ਹੁਣ।
ਨਾਨੀ ਦਾ।
ਦਾਦੀ ਵਾਹਿਗੁਰੂ, ਮੇਰਾ ਉਹੀ ਕੰਮ ਹੋ ਗਿਆ ਵਾਹਿਗੁਰੂ ਵਾਲਾ।
ਇਹ ਬਸ ਗਈ ਮੰਮੀ, ਗਈ ਮੰਮੀ।
ਗਈ ਗਈ ਨਾਨੀ ਗਈ।
ਗਈ, ਬਸ ਗਈ।
ਨਾਲ ਹੀ ਸੀ। ਓਕੇ ਜੀ।
Tata, bye bye.
Bye.
ਇੱਧਰ ਵੀ ਬਣਾ ਲਓ।
ਰੋਟੀਆਂ ਬਣੀਆਂ ਪਈਆਂ ਸੀ ਉਹਨਾਂ ਸਾਰਾ ਕੁਝ।
ਦਾਦੀ, ਬਸ ਕਰ ਲੈ, ਉਦੋਂ ਦੀ ਵਾਹਿਗੁਰੂ ਵਾਹਿਗੁਰੂ ਲੱਗੀ ਹੋਈ ਐ। ਇੱਕ ਵਾਰੀ ਕਰੀਦਾ ਤੇ ਬਸ।
ਵਾਹਿਗੁਰੂ ਇੱਕ ਵਾਰੀ ਹੁਣ ਨਹੀਂ ਸੁਣਦਾ। ਅਸੀਂ ਤੇ ਨਾਨਕਾ ਮੇਲ ਪਹਿਲੇ ਦਿਨ ਹੀ ਭੁੱਲ ਗਏ ਹਨਾ ਰਸਤਾ।
ਹਾਂ।
ਮੰਨੂ ਦੇ ਵਿਆਹ ਚ ਆਏ ਉਦੋਂ ਤਾਂ ਆਪਾਂ ਭੁੱਲਣਾ ਹੀ ਭੁੱਲਣਾ। ਅਸੀਂ ਹੁਣ ਵਾਪਸ ਚੱਲੇ ਫੇਰ ਫਰੂਟ ਲੈਣ ਹਨਾ।
ਹੁਣੇ ਪਹਿਲਾਂ ਪਹਿਲਾਂ ਆਏ, ਹੁਣ ਫੇਰ ਚੱਲੇ।
ਫਰੂਟ ਤੋਂ ਬਿਨਾ ਕੁੜੀਆਂ ਕੋਲ ਐਂਟਰੀ ਨਹੀਂ ਮਿਲਦੀ ਜੇ। ਨਹੀਂ।
ਤੇ ਹੋਰ।
ਡਰਦਾ ਵੇਖ ਕਿੰਨਾ ਭੂਆ ਤੋਂ ਹਨਾ।
ਮੈਂ ਹੁਣ ਤਾਂ ਰੱਖ ਹੀ ਦਿੱਤਾ ਹੁਣ।
ਹੁਣ ਰੱਖਤਾ, ਤਿੰਨ ਵਾਰੀ ਫੋਨ ਆ ਗਿਆ। ਹੁਣ ਜੇ ਆਇਆ ਫੇਰ ਆਪਾਂ, ਹੁਣ ਤਾਂ ਘਰ ਹੀ ਆ ਗਿਆ।
ਘਰ ਹੀ ਆ ਗਿਆ ਹੁਣ, ਫੋਨ ਹੁਣ ਘਰ ਆ ਗਿਆ।
ਹੁਣ ਘਰ ਆ ਗਿਆ। ਅਸੀਂ ਗੱਲ ਮਿਸ ਕਰ ਗਏ।
ਹੁਣ ਘਰ ਜਾ ਕੇ ਫੋਨ ਲਾਵੇ, ਹਾਏ ਕਿਵੇਂ
ਹੁਣ ਛੇੜਦਾ ਇਹਨੂੰ।
ਵਿਚਾਰੀ ਖੜੀ ਹੈ ਕਿਵੇਂ ਠੰਡ 'ਚ।
ਰੋਟੀ ਖਾ ਕੇ ਫੇਰ ਅੰਦਰ ਵੜ ਗਏ ਜੇ। ਬੱਚਾ ਪਾਰਟੀ।
ਬੱਚਾ ਪਾਰਟੀ।
ਮਾੜੀ ਮੋਟਾ ਕੋ ਤੁਰ ਫਿਰ ਲਓ, ਪਚਾ ਲਓ ਰੋਟੀਆਂ। ਹੂੰ।
ਠੰਡ ਆ, ਠੰਡ ਆ।
ਠੰਡ ਇੰਨੀ ਨਹੀਂ ਠੰਡ। ਹਾਂ, ਆਹ ਕੌਣ ਸੁੱਤਾ ਹੋਇਆ ਹੈ?
ਮਨਪ੍ਰੀਤ ਸੰਧੂ।
ਇਹ ਅੰਦਰ ਬੈਠਾ ਮੇਰੀ ਨੂੰਹ ਨਾਲ ਚੈਟ ਨੂੰ ਤੇ ਨਹੀਂ ਕਰੀ ਜਾਂਦਾ? ਚੈੱਕ ਕਰੋ, ਫੋਨ ਚੈੱਕ ਕਰੀਏ। ਤੇ ਇੱਧਰ ਦੀਦੀ ਰੋਟੀ ਪਾਣੀ ਤਿਆਰੀ ਕਰ ਰਹੇ ਆ। ਸਾਰਿਆਂ ਨੇ ਰੋਟੀ ਖਾ ਲਈ, ਤੁਸੀਂ ਰਹਿ ਗਏ ਐਂਡ ਤੇ। ਮੰਮੀ, ਤੂੰ ਵੀ ਖਾ ਲਈ?
ਹੋਰ।
ਕਿਵੇਂ ਲੱਗੀ ਰੋਟੀ?
ਬਹੁਤ ਵਧੀਆ।
ਟੇਸਟੀ।
ਬੜੀ ਟੇਸਟੀ।
ਹਾਂ, ਤੇ ਇੱਧਰ ਫਰੂਟ ਤਾਂ ਖਾ ਕੇ ਹੀ ਨਹੀਂ ਗਏ, ਉਵੇਂ ਛੱਡ ਗਏ।
ਰੱਜ ਰੱਜ ਲਾ ਸੰਗਤ ਅੰਦਰ ਵੜ ਗਈ।
ਤੇ ਦੀਦੀ ਨੇ ਅੱਜ ਬਣਾਇਆ ਸੀ ਖੀਰ ਕੜਾਹ, ਮਿਕਸ ਸਬਜੀ, ਇਹ ਪਨੀਰ ਦੀ ਸਬਜੀ। ਤੇ ਅਸੀਂ ਅੱਜ ਬੈਠੇ ਆ ਦੀਦੀ ਕੋਲ। ਹਾਂਜੀ ਭਾਬੀ ਜੀ, ਤੁਹਾਨੂੰ ਕਿਵੇਂ ਲੱਗੀ ਰੋਟੀ ਪਾਣੀ? ਰਾਤੀ ਵੀ ਦੀਦੀ ਨੇ ਬੜੀਆਂ ਟੇਸਟੀ ਟੇਸਟੀ ਸਬਜ਼ੀਆਂ ਬਣਾਈਆਂ ਸੀ ਤੇ ਟੇਸਟੀ ਸਾਰਾ ਕੁਝ। ਰਾਤੀ ਚੌਲ ਬਣਾਏ ਸੀ, ਚੌਲ ਵੀ ਰੱਜ ਰੱਜ ਕੇ ਖਾਦੇ। ਤੇ ਅਸੀਂ ਹੁਣ ਪ੍ਰਾਹੁਣਾਚਾਰੀ ਕਰਵਾ ਰਹੇ, ਅਸੀਂ ਸਾਰਾ ਲਾਣਾ ਬੜਾ। ਅਸੀਂ ਆਪਦੀ ਵੱਡੀ ਦੀਦੀ ਕੋਲ ਆਏ ਹੋਏ ਆ ਤੇ ਹੁਣ ਅਸੀਂ ਮਿਲਦੇ ਆ ਤੁਹਾਨੂੰ ਰੋਟੀ ਪਾਣੀ ਖਾ ਕੇ, ਫਿਰ ਤੁਹਾਨੂੰ ਦੀਦੀ ਦਾ ਘਰ ਵਿਖਾਵਾਂਗੇ। ਹੁਣ ਇਨਸਪੈਕਸ਼ਨ ਕਰ ਰਿਹਾ ਨਾਨਕਾ ਮੇਲ ਉੱਪਰਲੀ ਮੰਜ਼ਿਲ ਦੀ। ਥੱਲੇ ਤਾਂ ਤੁਰ ਫਿਰ ਕੇ ਖਾ ਪੀ ਕੇ ਆ ਗਏ ਆ। ਹੈਲੋ, ਸਾਰੇ ਹਾਈ ਕਰੋ। ਇੱਧਰ ਹਾਈ ਕਰਨੀ ਹੈ। ਚਲੋ ਵੀ।
ਇੱਕ ਰੂਮ ਆਏ ਜੀ। ਯੈਸ।
ਬਾਥਰੂਮ ਤੇ ਟਾਇਲਟ। ਹਾਂ। ਇੱਧਰ ਬਾਹਰ ਨੂੰ?
ਹਾਂ, ਇੱਧਰ ਬਾਹਰ ਨੂੰ। ਚਲੋ ਵੀ ਬਾਹਰ ਦੀ। ਇਧਰੋਂ ਨਿਕਲਣਗੇ, ਇਧਰੋਂ। Hello guys. ਇਹ ਦੀਦੀ ਕੇ ਜੇਠ ਦਾ। ਉਹ ਲੋਹੜੀ ਮੰਗਣ ਆਏ। ਲੋਹੜੀ ਦਾ ਗੀਤ ਵੀ ਗਾਓ, ਲੋਹੜੀ ਦਾ ਗੀਤ ਗਾਓ, ਲੋਹੜੀ ਦਾ ਗੀਤ ਵੀ ਗਾ ਦਿਓ, ਗੀਤ ਗਾ ਦਿਓ।
ਦੇ ਬੀਬੀ ਲੋਹੜੀ ਤੇਰੀ ਜੀਵੇ ਜੋੜੀ, ਦੇ ਬੀਬੀ ਲੋਹੜੀ ਤੇਰੀ ਜੀਵੇ ਜੋੜੀ, ਅੰਦਰ ਵੱਟੇ ਨਾ ਖੜਕਾ, ਸਾਨੂੰ ਦੂਰੋਂ ਨਾ ਡਰਾ, ਬੀਬੀ ਦੇ ਲੋਹੜੀ ਤੇਰੀ ਜੀਵੇ ਜੋੜੀ, ਜੋੜੀ ਦਾ ਵਿਆਹ ਸਾਨੂੰ ਕੁੱਕੜੀਆਂ ਦਾ ਚਾਅ।
ਵੇਖਿਆ ਆਸਕਰ, ਐਵੇਂ ਲੋਹੜੀ ਮੰਗਦੇ ਇੰਡੀਆ 'ਚ।
ਦੇ ਕੇ ਆਉਣ ਨੂੰ ਆਖਿਆ ਤਾਂ।
ਲੋਹੜੀ ਨੂੰ ਨਹੀਂ।
ਤੁਹਾਡੇ ਆਸਟ੍ਰੇਲੀਆ 'ਚ ਐਵੇਂ ਕਰਦੇ ਆ?
ਨਹੀਂ, ਆਸਟ੍ਰੇਲੀਆ 'ਚ ਕੋਈ ਵੀ ਨਹੀਂ ਹੈਗੇ ਐਵੇਂ ਕਰਦੇ।
ਹਾਂ, ਵੇਖ ਲੈ ਇੰਡੀਆ 'ਚ ਕਿੰਨਾ ਵਧੀਆ ਮਾਹੌਲ ਆ ਨਾ।
ਫੋਨ ਨਹੀਂ ਲੈ ਸਕਦੀ ਇੱਕ ਦੋ।
ਦੀਦੀ ਦੇ ਖੇਤਾਂ ਦਾ। ਚਲੋ, ਟ੍ਰੇਨ ਜਾ ਰਹੀ, ਨਾਨਕਿਆਂ ਦੀ ਟ੍ਰੇਨ। ਡਿੱਗ ਨਾ ਜਾਏ।
ਹੈਲੀਕਾਪਟਰ ਆ ਗਿਆ।
ਆ ਦੀਦੀ ਕੇ ਚਾਚਿਆਂ ਦਾ ਘਰ ਸਾਰੇ।
ਓਏ ਭਰਾਵਾ, ਮਿਲਟਰੀ ਦੀ ਹੈਲੀਕਾਪਟਰ ਆ ਗਿਆ। ਮਿਲਟਰੀ ਦੀ। ਉੱਤੇ।
ਇਸ ਤੋਂ ਵੀ ਉੱਪਰ ਜਾਣਾ ਸੀ।
ਵਧੀਆ ਨਾ ਪੁਰਾਣੀ ਆਪਦੀ ਯਾਦਗਿਰੀ।
ਆ ਪੁਰਾਣਾ ਘਰ।
ਰੱਖੀ ਰੱਖੋ, ਯਾਦਗਿਰੀ ਹੁੰਦੀ ਪੁਰਾਣੀ ਕਿ ਨਹੀਂ?
ਨਾਨਕਿਆਂ ਨੂੰ ਇੱਥੇ ਵਾੜ ਦਿਓ ਜੇ ਬਾਅਦ ਚ ਖੁੱਡੇ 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 ਖੁੱਡੇ। ਹੈਂ ਦੀਦੀ?
ਉੱਥੇ ਆ ਮਿਲਟਰੀ।
Military base.
ਨਹੀਂ, military base.
Military, military, military.
Military ਕੀ ਹੁੰਦਾ?
ਫੌਜੀ।
ਮਿਲਟਰੀ ਆ, ਜੈ ਭਾਰਤ।
ਦੇਖ ਲੈ, ਇੱਕ ਹੋਰ, ਇੱਕ ਹੋਰ।
ਉਹਨਾਂ ਦੇ ਘਰ ਆ।
ਲੈ, ਸਾਰੇ ਘਰ ਹੈਗੇ, ਕਿੰਨਾ ਵੱਡਾ।
ਘਰ ਆ ਵਿੱਚ, ਆਫਿਸ, ਸਾਰਾ ਕੁਝ।
ਕਿੰਨਾ ਵੱਡਾ।
ਵਿੱਚ ਸਕੂਲ।
ਇੱਥੇ ਟੈਂਕ ਵੀ ਹੋਣਗੇ, ਮੇਬੀ ਖੜੇ ਹੋਣ।
ਉਹ ਦੇਖ ਲੈ, ਦੇਖ ਲੈ, ਦੇਖ ਲੈ।
ਟੈਂਕ ਤਾਂ ਆਊਗਾ ਪੁੱਤ ਉੱਥੇ।
ਵਿੱਚ ਹਸਪੀਟਲ।
ਉੱਥੇ ਚੌਂਕ 'ਚ ਹੈਗਾ ਵਾ ਟੈਂਕ।
ਮੈਂ ਐਨਸੀਸੀ ਦੇ ਕੈਂਪ ਤੇ ਆਇਆ ਸੀ ਤੇ ਰਹਿ ਕੇ ਗਿਆ ਮੈਂ।
Papa, Papa, there's a soldier with an AK-47 standing.
ਅੱਛਾ।
Yes, bro.
ਰਹਿ ਗਏ।
ਬੜਾ ਨਿਆਰਾ ਆਉਂਦਾ ਇੱਥੇ।
ਉਹ ਸੱਤ ਬਿਹਾਰ ਯੂਨਿਟ।
ਇਹਦੇ ਕੰਟੀਨਾਂ ਹੁੰਦੀਆਂ।
ਆਹ ਕਿਹੜੀ ਹੈ? ਟਾਵਰਿੰਗ 10 ਯੂਨਿਟ।
ਕੰਟੇਨਰ।
ਇਹਦੇ ਕੰਟੀਨਾਂ ਤੇ ਇੰਨਾ ਕੁਝ ਖਾਣ ਨੂੰ ਮਿਲਦਾ।
ਇੱਧਰ ਵੇਖੋ YouTube family, soup. Mummy.
ਹਾਂਜੀ।
ਅੱਗੇ ਵੀ। ਬੋਲੋ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਚਿਰ ਬਾਅਦ ਵੀ ਤਾਂ ਬਲਜੀਤ ਲਿਜਾਂਦਾ।